ਤਮਾਮ ਪੰਜਾਬੀਆਂ ਦਾ ਸਵਾਗਤ ਹੈ ਜੀ। ਤੁਸੀਂ ਇੱਕ ਵਾਰ ਮੁੜ ਤੋਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ChetanKashyap। ਸੋ ਹੁਸ਼ਿਆਰਪੁਰ ਤੋਂ ਸਾਬਕਾ ਸਿਹਤ ਅਫਸਰ ਡਾ. ਲਖਵੀਰ ਸਿੰਘ, ਅ, ਜਿਨ੍ਹਾਂ ਨੂੰ ਪੰਜਾਬ ਭਰ ਦੇ ਵਿੱਚ ਧਾਕੜ ਅਫਸਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਤੇ ਉਹਨਾਂ ਵੱਲੋਂ ਅ, ਬੀਤੇ ਦਿਨੀ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ ਗਈ ਸੀ, ਜਿਸ ਤੋਂ ਬਾਅਦ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਡਾ. ਲਖਵੀਰ ਸਿੰਘ ਵੱਲੋਂ ਜਲਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਜਾਵੇਗੀ ਤੇ ਆਮ ਆਦਮੀ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਡਾ. ਲਖਵੀਰ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਹਾਲਾਂਕਿ ਬਕਾਇਦਾ ਬੀਤੇ ਕੁਝ ਦਿਨ ਪਹਿਲਾਂ ਡਾ. ਲਖਵੀਰ ਸਿੰਘ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਲਈ ਜਾਂਦੇ ਵੀ ਨੇ, ਜਿਸ ਦੀ ਪੁਸ਼ਟੀ ਡਾ. ਲਖਵੀਰ ਸਿੰਘ ਵੱਲੋਂ ਬਕਾਇਦਾ ਵੱਖ-ਵੱਖ ਟੀਵੀ ਚੈਨਲਸ ਤੇ ਪੱਤਰਕਾਰਾਂ ਨੂੰ ਇੰਟਰਵਿਊ ਦੇ ਕੇ ਕੀਤੀ ਗਈ ਸੀ ਕਿ ਅੱਜ ਤਿੰਨ ਵਜੇ ਤੱਕ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਜਾਵਾਂਗਾ। ਸੋ ਜਿਸ ਤੋਂ ਬਾਅਦ ਸਾਰਿਆਂ ਵੱਲੋਂ ਇਹ ਸ਼ੰਕਾ ਦੂਰ ਹੋ ਗਈ ਸੀ ਕਿ ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੇ ਜੇਕਰ ਕੋਈ ਲੋਕ ਸਭਾ ਦੀ ਸੀਟ ਲੜੇਗਾ ਤੇ ਉਹ ਸਿਰਫ ਤੇ ਸਿਰਫ ਡਾ. ਲਖਵੀਰ ਸਿੰਘ ਹੀ ਲੜਨਗੇ, ਕਿਉਂਕਿ ਕੁਝ ਸਮੇਂ ਦੇ ਵਿੱਚ ਡਾ. ਲਖਵੀਰ ਸਿੰਘ ਜਿਸ ਤਰ੍ਹਾਂ ਦੇ ਨਾਲ ਪੰਜਾਬ ਭਰ ਦੇ ਵਿੱਚ ਉੱਭਰ ਕੇ ਸਾਹਮਣੇ ਆਏ, ਜਿਸ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਲੋਕਾਂ ਦਾ ਫਤਵਾ ਕਬੂਲਿਆ ਗਿਆ, ਜਿਸ ਤਰ੍ਹਾਂ ਲੋਕਾਂ ਦਾ ਭਾਰੀ ਸਮਰਥਨ ਡਾ. ਲਖਵੀਰ ਸਿੰਘ ਨੂੰ ਹਾਸਲ ਹੋਇਆ, ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਰਾਜਨੀਤਿਕ ਆਗੂ ਨੂੰ ਜਾਂ ਫਿਰ ਕਿਸੇ ਅਧਿਕਾਰੀ ਨੂੰ ਇਹ ਰੁਤਬਾ ਹਾਸਲ ਹੋਇਆ ਹੋਵੇਗਾ। ਪਰੰਤੂ ਜਦੋਂ ਡਾ. ਲਖਵੀਰ ਸਿੰਘ ਵੱਲੋਂ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਗਿਆ ਤੇ ਇਸ ਗੱਲ ਦੀਆਂ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਜਲਦ ਡਾ. ਲਖਵੀਰ ਸਿੰਘ ਆਮ ਆਦਮੀ ਪਾਰਟੀ ਦੇ ਵਿੱਚ ਸ਼ਿਰਕਤ ਕਰ ਸਕਦੇ ਨੇ ਤੇ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਚੋਣ ਲੜ ਸਕਦੇ ਨੇ, ਤਾਂ ਉਸ ਤੋਂ ਬਾਅਦ ਲੋਕਾਂ ਵੱਲੋਂ ਵੀ ਵੱਖ-ਵੱਖ ਜਿਹੜੀ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। ਕਈਆਂ ਵੱਲੋਂ ਡਾ. ਲਖਵੀਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਜਾ ਰਿਹਾ ਸੀ ਤੇ ਕਈਆਂ ਵੱਲੋਂ ਇਸ ਫੈਸਲੇ ਦੀ ਨਿਖੇਧੀ ਕੀਤੀ ਜਾ ਰਹੀ ਸੀ। ਨਿਖੇਧੀ ਤੋਂ ਭਾਵ ਹੈ ਕਿ ਕਈ ਲੋ- ਕਈਆਂ ਲੋਕਾਂ ਦਾ ਕਹਿਣਾ ਕਿ ਪਹਿਲਾਂ ਉਹਨਾਂ ਨੂੰ ਆਪਣੀ ਨੌਕਰੀ ਮੁਕੰਮਲ ਕਰ ਲੈਣੀ ਚਾਹੀਦੀ ਸੀ, ਤਿੰਨ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਨਹੀਂ ਲੈਣੀ ਚਾਹੀਦੀ ਸੀ। ਪਰੰਤੂ ਅੱਜ ਜਿਸ ਤਰ੍ਹਾਂ ਦੇ ਨਾਲ ਡਾ. ਲਖਵੀਰ ਸਿੰਘ ਦਾ ਜੋ ਵਰਤਾਰਾ ਸਾਹਮਣੇ ਆਇਆ ਹੈ, ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਚਰਚਾਵਾਂ ਛਿੜਦੀਆਂ ਨੇ, ਫਿਰ ਭਾਰਤੀ ਜਨਤਾ ਪਾਰਟੀ ਦੇ ਨਾਲ ਮੀਟਿੰਗਾਂ ਦਾ ਦੌਰ ਸ਼ੁਰੂ ਹੁੰਦਾ, ਜੋ ਚਰਚਾਵਾਂ ਛਿੜਦੀਆਂ ਨੇ ਉਸ ਆਧਾਰ ਤੇ ਮੈਂ ਗੱਲ ਕਰ ਰਿਹਾ। ਤੇ ਅੱਜ ਆਖਰਕਾਰ ਡਾ. ਲਖਵੀਰ ਸਿੰਘ ਵੱਲੋਂ ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ ਜਾਂਦਾ ਹੈ। ਬਕਾਇਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜੋ ਕਿ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਡਾ. ਲਖਵੀਰ ਦੀ ਜੁਆਇਨਿੰਗ ਕਰਵਾਈ ਜਾਂਦੀ ਹੈ ਤੇ ਡਾ. ਲਖਵੀਰ ਸਿੰਘ ਦੇ ਨਾਲ ਹੋਰ ਰਾਜਸੀ ਆਗੂਆਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ। ਹਾਲਾਂਕਿ ਸਵਾਲ ਹੁਣ ਇਹ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਣਾ ਸੀ ਤਾਂ ਡਾ. ਲਖਵੀਰ ਸਿੰਘ ਚੰਡੀਗੜ੍ਹ ਲਈ ਰਵਾਨਾ ਕਿਉਂ ਹੁੰਦੇ ਨੇ? ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਣਾ ਸੀ ਤਾਂ ਚਰਚਾਵਾਂ ਕਿਉਂ ਛਿੜਦੀ ਹੈ ਕਿ ਉਹ ਹੁਸ਼ਿਆਰਪੁਰ ਤੋਂ ਲੋਕ ਸਭਾ ਦੀ ਉਮੀਦਵਾਰੀ ਦੇ ਉਹ ਕੈਂਡੀਡੇਟ ਹੋਣਗੇ, ਉਮੀਦਵਾਰ ਹੋਣਗੇ ਲੋਕ ਸਭਾ ਟਿਕਟ ਦੇ ਆਮ ਆਦਮੀ ਪਾਰਟੀ ਵੱਲੋਂ?
ਹੁਣ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਡਾਕਟਰ ਲਖਵੀਰ ਸਿੰਘ, ਜਿਨ੍ਹਾਂ ਨੂੰ ਪੰਜਾਬ ਭਰ ਦੇ ਵਿੱਚ ਧਾਕੜ ਅਫਸਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਕਿ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਖੜਕ ਚੁੱਕੀ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਾ ਡਾਕਟਰ ਲਖਵੀਰ ਸਿੰਘ ਦੀ ਮਜਬੂਰੀ ਬਣ ਗਈ। ਹਾਲਾਂਕਿ ਇਸ ਸਾਰੀਆਂ ਗੱਲਾਂ ਤੋਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਡਾਕਟਰ ਲਖਵੀਰ ਸਿੰਘ ਵੱਲੋਂ ਪਰਦਾ ਚੁੱਕਿਆ ਜਾਵੇਗਾ ਕਿ ਡਾਕਟਰ ਲਖਵੀਰ ਸਿੰਘ ਦੀ ਕੀ ਅਜਿਹੀ ਮਜਬੂਰੀ ਸੀ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਨਾ ਪਿਆ, ਕਿਉਂਕਿ ਆਮ ਆਦਮੀ ਪਾਰਟੀ ਦੀ ਨੂੰ ਲੈ ਕੇ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਛਿੜ ਰਹੀਆਂ ਸਨ। ਸੋ ਮੇਰੇ ਨਾਲ ਫੋਨ ਲਾਈਨ ਤੇ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹ ਡਾਕਟਰ ਲਖਵੀਰ ਸਿੰਘ ਵੱਲੋਂ ਆਮ ਆਦ ਸ਼੍ਰੋਮਣੀ ਅਕਾਲੀ ਦਲ ਦਾ ਜੋ ਪੱਲਾ ਫੜਿਆ ਗਿਆ, ਉਹਨਾਂ ਨੂੰ ਕਿਸ ਤਰ੍ਹਾਂ ਵੇਖਦੇ ਨੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ HOSHIARPUR NEWS ਚੈਨਲ ਤੇ।
ਚੇਤਨ ਜੀ, ਤੁਹਾਡਾ ਧੰਨਵਾਦ ਮੈਨੂੰ ਫੋਨ ਤੇ ਲੈਣ ਲਈ।
ਜੀ ਦੀਪਕ ਜੀ, ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਦਾ ਵਰਤਾਰਾ ਵਾਪਰਿਆ, ਡਾਕਟਰ ਲਖਵੀਰ ਸਿੰਘ ਪੰਜਾਬ ਦਾ ਇੱਕ ਨਾਮੀ ਚਿਹਰਾ ਹੈ, ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਸਰਕਾਰੀ ਨੌਕਰੀ ਦੌਰਾਨ ਚਰਚਾ ਦੇ ਵਿੱਚ ਆਏ ਸਨ ਤੇ ਲਗਾਤਾਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਆਮ ਆਦਮੀ ਪਾਰਟੀ ਦਾ ਪੱਲਾ ਫੜਨਗੇ ਤੇ ਹੁਸ਼ਿਆਰਪੁਰ ਤੋਂ ਲੋਕ ਸਭਾ ਦੀ ਟਿਕਟ ਦੇ ਦਾਅਵੇਦਾਰ ਹੋਣਗੇ, ਪਰੰਤੂ ਅੱਜ ਸਿਆਸਤ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਉਲਟੀ ਪੈਂਦੀ ਨਜ਼ਰ ਆ ਰਹੀ ਹੈ। ਤੇ ਆਖਰਕਾਰ ਕਿਵੇਂ ਵੇਖਦੇ ਹੋ ਤੁਸੀਂ, ਕੀ ਮਜਬੂਰੀ ਬਣ ਗਈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਉਹਨਾਂ ਨੂੰ ਫੜਨਾ ਪਿਆ ਜੀ?
ਚੇਤਨ ਜੀ, ਇਹ ਜਿਹੜੀ ਸਿਆਸਤ ਹੈ ਨਾ, ਸਿਆਸਤ ਦੇ ਵਿੱਚ ਕਹਿੰਦੇ ਵੀ ਦਿਸਦਾ ਕੁਛ ਹੈ, ਹੁੰਦਾ ਕੁਛ ਹੈ, ਰਿਜ਼ਲਟ ਕੁਛ ਹੁੰਦਾ, ਪਰ ਜਿਹੜਾ ਦਿਸਦਾ ਨਹੀਂ ਨਾ ਰਿਜ਼ਲਟ ਦਿਸਦਾ, ਉਹਨੂੰ ਸਿਆਸਤ ਕਹਿੰਦੇ ਆ। ਡਾਕਟਰ ਲਖਵੀਰ ਜੀ ਨੇ ਆਪਣਾ ਬੜਾ ਹੀ ਜਿਹੜਾ ਫਿਊਚਰ ਜਿਹੜਾ ਸੀਗਾ, ਕੈਰੀਅਰ ਸੀਗਾ, ਔਰ ਬੜਾ ਉਹਨਾਂ ਨੇ ਬ੍ਰਾਈਟ ਕਰਨ ਦੀ ਕੋਸ਼ਿਸ਼ ਕੀਤੀ ਲਾਸਟ ਈਅਰ ਦੇ ਵਿੱਚ। ਉਹਨਾਂ ਦਾ ਜਿਹੜਾ ਪੋਲੀਟੀਕਲ ਫੈਸਲਾ ਆ, ਮੈਂ ਇਹਨੂੰ ਸਭ ਤੋਂ ਉਹਨਾਂ ਦੇ ਜੀਵਨ ਦੀ ਬੱਜਰ ਗਲਤੀ ਕਰੂੰਗਾ। ਮੈਂ ਇਹ ਕਹੂੰਗਾ ਬਈ ਇੱਕ ਬਹੁਤ ਹੀ ਪੜ੍ਹੇ ਲਿਖੇ ਲਾਇਕ ਆਫੀਸਰ ਦਾ ਸਭ ਆਪਣੇ ਜੀਵਨ ਦਾ ਸਭ ਤੋਂ ਗਲਤ ਫੈਸਲਾ। ਦੇਖੋ, ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਜਿਸ ਦਿਨ ਮੁੱਖ ਮੰਤਰੀ ਜੀ ਆਏ ਆ ਖੁਰਾਲਗੜ੍ਹ ਵਿਖੇ, ਉਸ ਦਿਨ ਡਾਕਟਰ ਸਾਹਿਬ ਵੀ ਉੱਥੇ ਪਹੁੰਚੇ ਆ। ਸਾਰਿਆਂ ਤੋਂ ਬਾਅਦ ਚ ਗਏ ਆ ਔਰ ਸਾਰਿਆਂ ਤੋਂ ਪਹਿਲਾਂ ਆ ਗਏ ਆ। ਇਹਨਾਂ ਨੂੰ ਉਸੇ ਦਿਨ ਹੀ ਸਮਝ ਜਾਣਾ ਚਾਹੀਦਾ ਸੀ ਕਿ ਵੀ ਜਿਹੜੀ ਪੋਲਿਟਿਕਸ ਦੀ ਗੇਮ ਹੈ, ਇਹ ਆਮ ਖਾਸ ਕਰ ਇਸ ਤਰ੍ਹਾਂ ਦੇ ਸਰਕਾਰੀ ਆਫੀਸਰ ਜਿਹਨੇ ਆਪਣੀ ਇਮੇਜ ਬਣਾਈ ਹੋਵੇ, ਉਹਦੇ ਲਈ ਇਹ ਬਿਲਕੁਲ ਵੀ ਪਲੇਟਫਾਰਮ ਠੀਕ ਨਹੀਂ ਹੈਗਾ। ਇਹਨਾਂ ਨੂੰ ਆਪਣੀ ਜੌਬ।
ਦੀਪਕ ਜੀ, ਆਪਾਂ ਇੱਥੇ ਇਹ ਵੀ ਮਾਫੀ ਚਾਹੁੰਦਾ ਤੁਹਾਨੂੰ ਮੈਂ ਟੋਕ ਰਿਹਾ, ਇਹ ਵੀ ਸ਼ਾਇਦ ਉਹਨਾਂ ਨੂੰ ਵਿਚਾਰਨਾ ਚਾਹੀਦਾ ਸੀ ਕਿ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਇੱਕ ਵੱਡੇ ਅਫਸਰ ਰਹੇ ਨੇ ਕੁੰਵਰ ਵਿਜੇ ਪ੍ਰਤਾਪ, ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦਾ ਵਿਧਾਇਕ ਵੀ ਨੇ, ਉਹਨਾਂ ਵੱਲੋਂ ਵੀ ਆਪਣੀ ਨੌਕਰੀ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਹੁਣ ਤੱਕ ਸ਼ਾਇਦ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਰਹੀ ਹੈ ਜੀ ਇਹ।
ਬਿਲਕੁਲ ਬਿਲਕੁਲ ਚੇਤਨ ਜੀ, ਬਿਲਕੁਲ। ਮੈਂ ਹੁਣ ਤੁਹਾਨੂੰ ਕਾਂਗਰਸ ਦੇ ਲਈ ਇੱਕ ਟਿਕਟ ਮੰਗ ਰਿਹਾ ਆ, ਉਹ ਸਾਬਕਾ ਡੀਜੀਪੀ ਆ ਕੇਰਲਾ ਤੋਂ, ਗੜਸ਼ੰਕਰ ਦੇ ਨਾਲ ਦੇ ਆ। ਉਹਨੇ ਰਿਟਾਇਰ ਹੋ ਕੇ ਆਪਣੀ ਜਿਹੜੀ ਆ ਪੋਲੀਟੀਕਲ ਕੈਰੀਅਰ ਦੀ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖੋ, ਇਹ ਪੋਲਿਟਿਕਸ ਜਿਹੜੀ ਹੈ ਨਾ, ਇਹ ਸਰਕਾਰੀ ਮੁਲਾਜ਼ਮ ਡਾਕਟਰ ਸਾਹਿਬ ਤਾਂ ਮੇਰੇ ਨਾਲੋਂ ਤਾਂ ਆਮ ਲੋਕਾਂ ਨਾਲੋਂ ਵਰਕਿੰਗ ਆਫ ਗਵਰਨਮੈਂਟ ਨੂੰ ਜ਼ਿਆਦਾ ਜਾਣਦੇ ਹੋਣੇ ਆ। ਉਹਨਾਂ ਨੇ ਦੇਖੋ ਪਹਿਲਾਂ ਆਮ ਆਦਮੀ ਪਾਰਟੀ ਦਾ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਾ ਖੜਕਾਉਣ ਤੋਂ ਬਾਅਦ ਜਿਹੜੀਆਂ ਅੰਦਰ ਗਤੀ ਕਿਆਸਾਈਆਂ ਆਈਆਂ ਜਾਂ ਮੀਡੀਆ ਦੇ ਕੋਲ ਜਿਹੜੇ ਤੁਹਾਡੇ ਵਰਗੇ ਛੋਟੇ ਵੀਰ ਜਿਹੜੇ ਬੜੇ ਸਰਗਰਮ ਆ, ਉਹਨਾਂ ਦੇ ਕੋਲ ਵੀ ਜਿਹੜੀਆਂ ਇਨਪੁਟਸ ਆਈਆਂ ਹੈਗੀਆਂ ਇਹਨਾਂ ਦੀਆਂ, ਉਹਦੇ ਤੋਂ ਤੁਸੀਂ ਉਸ ਵੇਲੇ ਵੀ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਸੀਗਾ ਵੀ ਪੋਲਿਟਿਕਸ ਜਿਹੜੀ ਆ ਇਹ ਜਾਇਜ਼ ਨਹੀਂ ਹੈਗਾ।
ਪਰ ਦੀਪਕ ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਨਾ ਤੇ ਇਹ ਕਿਤੇ ਨਾ ਕਿਤੇ ਇਸ ਵੱਲ ਵੀ ਇਸ਼ਾਰਾ ਕਰਦਾ ਕਿ ਡਾਕਟਰ ਲਖਵੀਰ ਸਿੰਘ ਦੀ ਆਮ ਆਦਮੀ ਪਾਰਟੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਜ਼ਰੂਰ ਖੜਕ ਪਈ ਹੋਣੀ ਹੈ, ਜਿਸ ਕਾਰਨ ਮਜਬੂਰੀ ਬਸ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਗਿਆ। ਹਾਲਾਂਕਿ ਇਹ ਗੱਲਾਂ ਅਸੀਂ ਨਹੀਂ ਕਹਿ ਰਹੇ, ਇਹ ਆਮ ਲੋਕਾਂ ਦੀ ਆਵਾਜ਼ ਹੈ ਜੀ, ਆਪਾਂ ਅਕਸਰ ਸਮਾਜ ਦੇ ਵਿੱਚ ਵਿਚਰਦੇ ਹਾਂ ਜੀ।
ਦੇਖੋ, ਦੋ ਤਿੰਨ ਕੁ ਜਿਹੜੇ ਫੈਕਟਰਸ ਹੈ ਜਿਹੜੇ ਆਮ ਸਾਡੇ ਮੀਡੀਆ ਦੇ ਕੋਲ ਇਨਪੁਟਸ ਦੇ ਰਾਹੀਂ ਆਏ ਆ, ਉਹ ਇਹ ਹੈਗੇ ਆ। ਇੱਕ ਤਾਂ ਕਾਰਨ ਇਹ ਬਣਿਆ ਗਿਆ ਵੀ ਆਮ ਆਦਮੀ ਪਾਰਟੀ ਨੂੰ ਇਹਨਾਂ ਵੱਲੋਂ ਪਹਿਲਾਂ ਹੀ ਦਿੱਤੀ ਗਈ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਜਿਹੜੀ ਆ ਉਹ ਰਾਸ ਨਹੀਂ ਆਈ।
ਜੀ।
ਸੈਕੰਡਲੀ, ਟਿਕਟਾਂ ਦੇ ਵੇਲੇ ਜਾਂ ਆਪਣੇ ਲੀਡਰਸ ਨੂੰ ਪ੍ਰਮੋਟ ਕਰਨ ਲਈ ਜਿਹੜੀ ਵੇ ਆਫ ਵਰਕਿੰਗ ਹੈ ਆਮ ਆਦਮੀ ਪਾਰਟੀ ਦੀ, ਉਹਦੇ ਤੇ ਵੀ ਇਹ ਖਰੇ ਨਹੀਂ ਉਤਰੇ, ਜਿਸ ਕਰਕੇ ਇਹਨਾਂ ਨੂੰ ਵਿਦਡਰਾ ਹੋਣਾ ਪਿਆ।
ਜੀ, ਪਰ ਹੁਣ ਕੀ ਲੱਗਦਾ ਹੈ ਕਿ ਲੋਕ ਫਤਵਾ ਦੇਣਗੇ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਅਜੇ ਤੱਕ ਪੰਜਾਬ ਦੇ ਵਿੱਚ ਕੋਈ ਬਹੁਤਾ ਆਧਾਰ ਦੀਪਕ ਜੀ ਨਜ਼ਰ ਨਹੀਂ ਆ ਰਿਹਾ ਜੀ।
ਦੇਖੋ ਸਰ, ਇਹਨਾਂ ਨੇ ਨਾ ਇੱਕ ਜ਼ਿਲ੍ਹਾ HOSHIARPUR ਦੇ ਸਾਬਕਾ ਕੈਬਨਿਟ ਮੰਤਰੀ ਨੂੰ ਵੀ ਫੋਨ ਕੀਤਾ ਅੱਜ ਤੇ ਮੈਂ ਸ਼ਾਮਲ ਹੋ ਰਿਹਾ, ਤੁਸੀਂ ਜਾਓ। ਉਹ ਇਹਨਾਂ ਦੇ ਨਾਲ ਨਹੀਂ ਗਏ। ਇਹਨਾਂ ਨੂੰ ਉਸ ਵੇਲੇ ਵੀ ਸਮਝ ਜਾਣਾ ਚਾਹੀਦਾ ਸੀਗਾ। ਦੇਖੋ, ਜਿਸ ਤਰ੍ਹਾਂ ਦੀ ਇਹਨਾਂ ਦੀ ਇਮੇਜ ਸੀ, ਉਸ ਉਸ ਹਿਸਾਬ ਨਾਲ ਪਾਰਟੀਆਂ ਨੇ ਅਗਰ ਇਹ ਆਪਣੀ ਹੋਰ ਸਾਲ ਦੋ ਸਾਲ ਡਿਊਟੀ ਕਰ ਲੈਂਦੇ ਤੇ ਇਹਨਾਂ ਨੂੰ ਹੱਸ ਕੇ ਲੈਣਾ ਸੀ। ਪਰ ਹੁਣ ਤਾਂ ਇਹ ਡਿੱਗ ਕੇ ਜੋ ਜਿਸ ਤਰ੍ਹਾਂ ਇਹਨਾਂ ਨੇ ਲਏ ਆ ਜਾਂ ਪਲੇਟਫਾਰਮਸ ਤੇ ਵੱਖ-ਵੱਖ ਤੇ ਗਏ ਆ, ਮੇਰੇ ਹਿਸਾਬ ਨਾਲ ਇਹ ਡਿੱਗ ਕੇ ਅਕਾਲੀ ਦਲ ਦੇ ਵਿੱਚ ਗਏ ਆ, ਜਿਹੜੇ ਕਿ ਇਸ ਵੇਲੇ ਪੰਜਾਬ ਦੇ ਵਿੱਚ ਸੰਘਰਸ਼ ਕਰ ਰਿਹਾ, ਉਹ ਆਪਣੇ ਰੁੱਸੇ ਹੋਇਆਂ ਨੂੰ ਮਨਾ ਰਿਹਾ। ਟਿਕਟ ਦੇ ਹੁਣ ਤੇ ਬਹੁਤ ਦੂਰ ਦੀ ਆ। ਕੱਲ ਨੂੰ ਅਗਰ ਭਾਜਪਾ ਦਾ ਭਾਜਪਾ ਨਾਲ ਅਲਾਇੰਸ ਵੀ ਹੋ ਜਾਂਦਾ ਇਹਨਾਂ ਦਾ ਤੇ ਟਿਕਟ ਤਾਂ ਉਹ ਬੀਜੇਪੀ ਦੇ ਹਿੱਸੇ ਆਣੀ ਆ।
ਜੀ, ਵੱਡਾ ਸਵਾਲ ਇਹੀ ਹੈ ਜੀ, ਇਹੀ ਬਿਲਕੁਲ। ਜੇਕਰ ਅਲਾਈਅੰਸ, ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਛਿੜੀਆਂ ਹੋਈਆਂ ਨੇ ਕਿ ਅਲਾਈਅੰਸ ਜਿਹੜਾ ਹੋ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈ ਜੀ ਅਜੇ ਤੱਕ।
ਜੀ ਜੀ ਬਿਲਕੁਲ ਸਰ, ਅਲਾਇੰਸ ਜਿਹੜਾ ਆ ਉਹ ਕਾਂਗਰਸ ਤੇ ਉਹਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਅਲਾਇੰਸ ਉਹ ਚੈੱਕ ਕਰਦੇ ਪਏ ਸੀ, ਉਹ ਨਹੀਂ ਸਿਰੇ ਚੜ੍ਹਦਾ ਲੱਗਦਾ ਕਰਕੇ ਜੋ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਹੋਇਆ, ਬਜਟ ਸੈਸ਼ਨ ਦੇ ਵਿੱਚ, ਉਹਦੇ ਹਿਸਾਬ ਨਾਲ ਜਿਸਲੇ ਨਹੀਂ ਚੜ੍ਹਿਆ ਤੇ ਉਹ ਉਸ ਤੋਂ ਬਾਅਦ ਅਕਾਲੀ ਦਲ ਔਰ ਜਿਹੜਾ ਭਾਜਪਾ ਦਾ ਆ ਉਹ ਰਸਤੇ ਦੋਨਾਂ ਲਈ ਖੁੱਲ ਚੁੱਕੇ ਆ।
ਜੀ ਜੀ, ਬਹੁਤ ਬਹੁਤ ਦੀਪਕ ਜੀ ਗੱਲਬਾਤ ਕਰਨ ਲਈ ਜੀ ਧੰਨਵਾਦ ਤੁਹਾਡਾ ਜੀ।
thank you ਜੀ, thank you.
ਸੋ ਇਹ ਸਨ ਸੀਨੀਅਰ ਪੱਤਰਕਾਰ ਤੇ ਉੱਘੇ ਲੇਖਕ ਅ, ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਆਪਣੇ ਵਿਚਾਰ ਵੀ ਉਹਨਾਂ ਵੱਲੋਂ ਅ, ਸਾਹਮਣੇ ਰੱਖੇ ਗਏ ਨੇ, ਅਦਾਰਾ HOSHIARPUR NEWS ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖੇ ਗਏ ਨੇ। ਪਰੰਤੂ ਵੱਡਾ ਸਵਾਲ ਹੁਣ ਇਹ ਹੈ ਕਿ ਆਮ ਆਦਮੀ ਪਾਰਟੀ ਤੋਂ ਬੇਮੁਖ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਾ, ਕਿ ਲੋਕ ਡਾਕਟਰ ਲਖਵੀਰ ਸਿੰਘ ਦੇ ਇਸ ਕਦਮ ਨੂੰ ਫਤਵਾ ਦੇਣਗੇ ਜਾਂ ਫਿਰ ਨਹੀਂ? ਫਿਲਹਾਲ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.